ਪ੍ਰਧਾਨ ਮੰਤਰੀ ਜੀ ਦਾ ਜਿਸ ਤਰ੍ਹਾਂ ਵੀ ਮੌਕਾ ਮਿਲਿਆ ਹੈ ਹੁਣ ਅਮਰੀਕਾ ਜਾਣ ਦਾ, ਉਸ ਤੋਂ ਪਹਿਲਾਂ ਇੱਕ ਪੋਜੀਸ਼ਨਿੰਗ ਇਹਨਾਂ ਨੇ ਕੀਤੀ ਹੈ ਕਿ ਅਸੀਂ ਤੁਹਾਡੀ ਮੰਨਣ ਨੂੰ ਤਿਆਰ ਹਾਂ। ਇਹ ਵਪਾਰਕ ਸਮਝੌਤੇ ਨੇ, ਕਦੇ ਇਹ ਨੌਬਤ ਆਣੀ ਨਹੀਂ ਸੀ ਚਾਹੀਦੀ। ਜੇ ਇੰਨੀ ਗੱਲ ਸਿਰੋਂ ਲੰਘ ਗਈ ਸੀ, ਨੱਕ ਪਾਣੀ 'ਚ ਉੱਤੋਂ ਲੰਘ ਗਿਆ ਸੀਗਾ, ਤੇ ਇੰਡੀਆ ਆਪਣੀ ਕਮਰਸ਼ੀਅਲ ਫਲਾਈਟ ਦੇ ਥਰੂ ਮੰਗਵਾ ਲੈਂਦਾ। ਇਹ ਪੋਜੀਸ਼ਨਿੰਗ ਉਹਨਾਂ ਨੇ ਪ੍ਰੂਵ ਕਰ ਦਿੱਤੀ ਦੁਨੀਆ ਦੇ ਵਿੱਚ ਕਿ ਅਮਰੀਕਾ ਫਸਟ ਮੈਂ ਕਰਨਾ ਚਾਹੁੰਦਾ ਸੀ, ਮੈਂ ਕਰ ਦਿੱਤਾ। ਸਿਰਫ ਪਿਛਲੇ ਸਾਲ ਦੇ ਵਿੱਚ ਉਨੱਤੀ ਲੱਖ ਇਲੀਗਲ ਇਮੀਗ੍ਰੈਂਟ ਡਿਟੇਨ ਹੋਇਆ ਹੈ ਅਮਰੀਕਾ ਦੇ ਵਿੱਚ, ਬਾਰਡਰ ਆਰਗੇਨਾਈਜੇਸ਼ਨ ਦੇ, ਉਹਨਾਂ ਦੇ department of homeland security the data ਹੈ। ਉਹਦੇ 'ਚ ਇੰਡੀਅਨ ਦੋ ਪਰਸੈਂਟ ਹੈਗੇ ਨੇ ਔਰ ਉਹਨਾਂ ਦੇ ਵਿੱਚੋਂ ਵੀ ਪੰਜਾਹ ਪਰਸੈਂਟ ਤੋਂ ਵੱਧ ਗੁਜਰਾਤੀ ਨੇ। ਸੋ ਇਹ ਤੀਸਰੀ ਵਾਰ ਮੈਂ ਕਹਿ ਰਿਹਾ ਕਿ ਫੇਲਿਅਰ ਆ ਵਾਈਬ੍ਰੈਂਟ ਗੁਜਰਾਤ ਦਾ। ਹੁਣ ਗੱਲ ਇਹ ਆਂਦੀ ਹੈ ਵੀ ਇਹਨਾਂ ਨੌਜਵਾਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਕਿਉਂ ਪਈ? ਕਿਸੇ ਨੂੰ ਨੌਕਰੀ ਨਹੀਂ ਮਿਲੀ। ਕੋਈ ਇਹ ਤੇ ਕਹਿ ਨਹੀਂ ਸਕਦਾ ਕਿ ਹੋਰ ਕੋਈ ਕਾਰਨ ਹੋਵੇ। ਅਲੂਣੀ ਉਮਰ ਦੇ ਨੌਜਵਾਨਾਂ ਤੋਂ, ਅੱਲ੍ਹੜ ਤੋਂ ਲੈ ਕੇ ਪੱਚੀ, ਸਤਾਈ, ਚਾਲੀ ਸਾਲ ਤੱਕ ਦੀ ਉਹਨਾਂ ਦੀ ਪ੍ਰੋਫਾਈਲ ਹੈ। ਜੇ ਸਾਡੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਸੱਤਾ ਜਾਣ ਤੋਂ ਪਹਿਲਾਂ ਵੀ ਦੋ ਕਰੋੜ ਰੋਜ਼ਗਾਰ ਅਸੀਂ ਹਰ ਸਾਲ ਦੇ ਦੇਵਾਂਗੇ, ਤੇ ਦਸ ਸਾਲਾਂ 'ਚ ਵੀਹ ਕਰੋੜ ਰੋਜ਼ਗਾਰ ਮਿਲ ਜਾਣਾ ਚਾਹੀਦਾ ਸੀ। ਤੇ ਇਹ ਇੱਕ ਪਹਿਲੂ ਉਹਦਾ ਇਹ ਵੀ ਹੈਗਾ ਸੀਗਾ। ਤੇ ਸਰਕਾਰ ਦਾ ਆਪਣਾ ਅੰਕੜਾ ਕਹਿ ਰਿਹਾ ਕਿ ਸੱਤ ਲੱਖ ਪੱਚੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ, ਉਹਦੇ ਵਿੱਚ ਆਸ਼ਰਿਤ ਪਰਿਵਾਰ ਵੀ ਨੇ। ਇੱਥੋਂ ਅੰਦਾਜ਼ਾ ਲੱਗਦਾ ਕਿ ਸਰਕਾਰ ਕਿੰਨੀ ਕੁ ਸਾਡੀ ਸੰਜੀਦਾ ਹੈ ਇਸ ਚੀਜ਼ ਦੇ ਉੱਤੇ।